ਤੁਹਾਡਾ ਸਵਾਗਤ ਕਰਦੇ ਹਾਂ ਰਾਵਣ ਦੀ ਲੰਕਾ ਦੇ ਵਿੱਚ। ਤੋਂ ਵੱਡਾ ਵਾ ਰਾਵਣ ਦੀ ਲੰਕਾ ਦਾ ਮਤਲਬ ਸਿੰਘਾਸਨ। ਸੋਚੋ ਰਾਵਣ ਕਿੰਨਾ ਵੱਡਾ ਹੁੰਦਾ ਹੋਏਗਾ, ਬਟ ਅਸੀਂ ਇੰਡੀਅਨਸ ਨੂੰ ਬੋਲਦੇ ਆ ਰਾਵਣ ਦੀ ਲੰਕਾ। ਆਲਮੋਸਟ ਪਹੁੰਚ ਚੁੱਕੇ ਹਾਂ, ਬਸ ਸਾਹਮਣੇ ਹੋਰ ਪੌੜੀਆਂ ਨੇ। ਇਹੀ ਉਹ ਜਗ੍ਹਾ ਵਾ ਜਿੱਥੇ ਰਾਵਣ ਜੀ ਆ ਕੇ ਨਹਾਉਂਦੇ ਹੁੰਦੇ ਸੀਗੇ। ਰਾਵਣ ਦਾ ਮਹਿਲ ਤੇ ਲੱਭ ਗਿਆ, ਬਟ ਮੈਨੂੰ ਹਾਲੇ ਤੱਕ ਸੋਨਾ ਨਹੀਂ ਲੱਗਿਆ। ਸੋਨਾ ਲੱਭੇ ਤੇ ਫਿਰ ਸੋਨੇ ਦੀ ਲੰਕਾ ਪਤਾ ਨਹੀਂ ਕਿਉਂ ਕਹਿੰਦੇ ਆ। ਲੈ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਸ਼੍ਰੀਲੰਕਾ 'ਚ। ਦੇਖੋ ਨਿਆਰੇ ਆਹ। ਤੁਹਾਡਾ ਮੈਂ ਸਵਾਗਤ ਕਰਦਾ ਹਾਂ ਰਾਵਣ ਦੀ ਲੰਕਾ ਦੀ ਸੀਰੀਜ਼ ਦੇ ਵਿੱਚ, ਤੇ ਮੈਂ ਪਹੁੰਚ ਚੁੱਕਾ ਹਾਂ ਸੋਨੇ ਦੀ ਲੰਕਾ ਯਾਨੀ ਕਿ ਰਾਵਣ ਦੀ ਲੰਕਾ ਸਿਗਿਰੀਆ ਦੇ ਵਿੱਚ। ਇਸ ਸਮੇਂ ਮੈਂ ਇਸ ਐਂਟਰੀ ਕੀਤੀ ਹੈ ਤੇ ਟਿਕਟ ਜਿਹੜੀ ਪਿੱਛੋਂ ਲਈ ਹੈ ਸਿਰਫ ਵੀਹ ਡਾਲਰ ਦੀ ਪਈ। ਵੀਹ ਡਾਲਰ ਤਾਂ ਪਈ ਕਿਉਂਕਿ ਸਾਰਕ ਜਿਹੜੇ ਇੱਥੇ ਬੋਲਦੇ ਆ ਵਰਡ, ਜਿਹਦੇ ਵਿੱਚ ਸਾਊਥ ਏਸ਼ੀਆ ਦੀ ਕੰਟਰੀਜ਼ ਆਉਂਦੀ, ਜਿਵੇਂ ਇੰਡੀਆ, ਭੂਟਾਨ, ਮਿਆਂਮਾਰ, ਬੰਗਲਾਦੇਸ਼, ਨੇਪਾਲ, ਮਤਲਬ ਇੱਦਾਂ ਦੀਆਂ ਆਉਂਦੀਆਂ ਸੱਤ ਕੰਟਰੀਆਂ। ਉਹਨਾਂ ਲਈ ਸਿਰਫ ਵੀਹ ਡਾਲਰ ਹੈ। ਲੋਕਲਸ ਲਈ ਸ਼ਾਇਦ ਇੱਕ ਦੋ ਡਾਲਰ ਹੈ। ਜਿਹੜੇ ਫੋਰਨਰਸ ਇਹਨਾਂ ਨੇ ਪੈਂਤੀ ਡਾਲਰ ਹੈ, ਪੈਂਤੀ। ਐਵੇਂ ਦੇ ਇੱਥੇ ਲਾਈਨਾਂ, ਇੱਧਰ ਹੈਗੀ ਲੋਕਲ ਤੇ ਇੱਧਰ ਹੈਗੀ ਫੋਰਨਰ। ਇੱਥੇ ਆ ਕੇ ਆਪਾਂ ਵੀ ਫੋਰਨਰ ਬਣ ਚੁੱਕੇ ਹਾਂ। ਤੁਹਾਨੂੰ ਮੈਂ ਛੋਟੀ ਝਲਕ ਬਾਹਰੋਂ ਦਿਖਾ ਦਿੰਦਾ ਰਾਵਣ ਦੀ ਲੰਕਾ ਦੀ। ਐਵੇਂ ਦਾ ਇੱਥੇ ਪੂਲ ਆ, ਮਤਲਬ ਇੱਕ ਤਰ੍ਹਾਂ ਦੀ ਨਦੀ ਆ। ਇਹ ਤਾਂ ਬਣਾਈ ਗਈ ਸੀ ਰਾਵਣ ਵੱਲੋਂ ਕਿ ਕੋਈ ਬੰਦਾ ਬਾਹਰੋਂ ਅਟੈਕ ਕਰਦਾ ਹੋਵੇ, ਅਟੈਕ ਕਰਦੇ ਇਹ 'ਚ ਆ ਕੇ ਡਿੱਗੇ। ਉਹ ਵੀ ਪੁੱਲ ਬਣਾਇਆ ਪਿਆ, ਉਹ ਵੀ ਚੱਕ ਦਿੰਦੇ ਸੀ ਕਿ ਜਗ੍ਹਾ ਬਚੇ ਨਾ, ਡਾਇਰੈਕਟ ਉੱਥੇ ਜਾ ਹੀ ਨਾ ਪਾਣ। ਰਾਵਣ ਦੀ ਲੰਕਾ ਦੀਆਂ ਗੱਲਾਂ ਬਹੁਤ ਵੱਡੀਆਂ ਨੇ, ਅੰਦਰ ਜਾ ਕੇ ਪੂਰੀ ਹਿਸਟਰੀ ਪਤਾ ਚੱਲੇਗੀ। ਬਾਕੀ ਐਂਟਰੀ ਤੋਂ ਆਪਾਂ ਇੱਥੋਂ ਨਿਕਲਦੇ ਆਂ ਐਂਡ ਜਾਂਦੇ ਆਂ ਸਿੱਧਾ ਪੂਰੇ ਪਹਾੜ ਤੇ, ਉਹ ਉਹਦੇ ਪਿੱਛੇ ਦਿਖੇਗਾ। ਇੱਥੇ ਤੁਹਾਨੂੰ ਦਰਸ਼ਨ ਹੋਣਗੇ ਬਾਂਦਰ ਦੇ। ਇਹਨਾਂ ਨੂੰ ਤੁਸੀਂ ਸਾਂਭ ਸੰਭਾਲ ਰੱਖਿਓ ਕਿਉਂਕਿ ਖੋ ਖੂ ਕੇ ਲੈ ਜਾਂਦੇ, ਹੱਥ 'ਚ ਤੁਸੀਂ ਬਿਸਕੁਟ ਫੜੇ ਹੋਣਗੇ, ਕੈਮਰਾ ਫੜਿਆ ਹੋਏਗਾ, ਉਹ ਵੀ ਖੋਹ ਲੈਂਦੇ ਆ। ਜੂਆਂ ਕੱਢਦੇ ਪਏ ਆ। ਪੂਰੀ ਦੁਨੀਆ 'ਚ ਮੈਂ ਦੇਖਿਆ ਜੂਆਂ ਕੱਢ ਕੇ ਤੇ ਖਾਂਦੇ ਆ। ਇਹ ਨਵਾਂ ਹੀ ਹਿਸਾਬ ਕਿਤਾਬ ਹੈ ਇਹਨਾਂ ਦਾ ਬਾਂਦਰਾਂ ਦਾ। ਚਲਦੇ ਚਲਦੇ ਰਾਵਣ ਦੀ ਲੰਕਾ ਵੱਲ ਰਸਤੇ 'ਚ ਲੱਭੇ ਸਾਨੂੰ ਨਾ ਸਿਪਾਹੀਆਂ ਦੇ ਘਰ। ਇਹ ਛੋਟਾ ਜਿਹਾ ਘਰ ਆ, ਦੂਜੀ ਸਾਈਡ ਤੁਹਾਨੂੰ ਦਿਖਾ ਦਿੰਨਾ, ਬਿਲਕੁਲ ਭਰਿਆ ਪਿਆ ਵਾ। ਸਾਹਮਣੇ ਤੁਸੀਂ ਦੇਖੋ, ਇਹ ਵਾਲੇ ਜਿਹੜੇ ਸੀਗੇ ਇੱਥੇ ਸਿਪਾਹੀ ਰਹਿੰਦੇ ਸੀਗੇ ਰਾਵਣ ਜੀ ਦੇ। ਅੱਛਾ, ਰਾਵਣ ਜੀ ਨੂੰ ਇੱਜ਼ਤ ਦੇਣੀ ਬਣਦੀ ਆ ਕਿਉਂਕਿ ਸ਼੍ਰੀਲੰਕਾ ਦੇ ਜਿਹੜੇ ਲੋਕੀ ਆ ਰਾਵਣ ਜੀ ਦੀ ਇੱਜ਼ਤ ਬਹੁਤ ਜ਼ਿਆਦਾ ਕਰਦੇ ਨੇ। ਉਹ ਇਹਨਾਂ ਵਾਸਤੇ ਇੱਕ ਸੁਪਰ ਹੀਰੋ ਤੋਂ ਘੱਟ ਨਹੀਂ ਸੀਗੇ। ਤੇ ਇਹ ਵੇਖੋ ਇਹਨਾਂ ਦੀ ਲੰਕਾ, ਉਹਦੇ ਰਹਿੰਦੇ ਸੀ ਇੱਥੇ ਟਰੂਪਸ, ਟਰੂਪਸ ਮੀਨ ਸਿਪਾਹੀ। ਇਹ ਸੀ ਉਹਨਾਂ ਦੇ ਘਰ, ਜਿੱਦਾਂ ਉਹ ਸਾਹਮਣੇ ਉਹ ਹੈਗੀ ਇੱਕ ਤਰ੍ਹਾਂ ਦੀ ਛੱਤ। ਉੱਦਾਂ ਤੇ ਰਾਵਣ ਜੀ ਬਹੁਤ ਵੱਡੇ ਗਿਆਨੀ ਜਾਂ ਸਾਧੂ ਸੀਗੇ, ਪਰ ਤੁਹਾਨੂੰ ਪਤਾ ਨਿੱਕੀ ਜਿਹੀ ਗਲਤੀ ਬਹੁਤ ਵੱਡੀ ਗਲਤੀ ਕਦੀ ਕਦਾਰ ਬਣ ਜਾਂਦੀ ਹੈ, ਤੇ ਉਹੀ ਇਹਨਾਂ ਨਾਲ ਵੀ ਹੋਇਆ। ਆਪਣੇ ਪੰਜਾਬ 'ਚ ਜਦੋਂ ਵੀ ਦੁਸਹਿਰਾ ਹੁੰਦਾ, ਉੱਥੇ ਆਪਾਂ ਦੇਖਦੇ ਸੀਗੇ ਰਾਵਣ ਨੂੰ ਸਾੜਦੇ ਸੀਗੇ। ਛੋਟੇ ਹੁੰਦੇ ਗੱਲ ਕਰਦੇ ਸੀ ਰਾਵਣ ਦੀ ਲੰਕਾ, ਜਾਂ ਕੋਈ ਕਿਸੇ ਨੂੰ ਗੱਲ ਮਾਰਦਾ ਹੁੰਦਾ ਸੀਗਾ, ਜਿਵੇਂ ਕਹਿੰਦਾ ਮੇਰਾ ਘਰ ਬੜਾ ਸੋਹਣਾ, ਕਹਿੰਦਾ ਤੇਰੀ ਕੀ ਸੋਨੇ ਦੀ ਲੰਕਾ ਸੀਗੀ। ਤੇ ਮਤਲਬ ਪੂਰੀ ਜ਼ਿੰਦਗੀ ਸੁਣਦੇ ਆਏ ਹਾਂ ਇਹ ਚੀਜ਼ਾਂ। ਤੇ ਤੁਹਾਡਾ ਸਵਾਗਤ ਕਰਦੇ ਹਾਂ ਸਿਗਿਰੀਆ ਦੇ ਵਿੱਚ, ਰਾਵਣ ਦੀ ਲੰਕਾ ਦੇ ਵਿੱਚ। ਬਹੁਤ ਸੋਹਣੀ ਜਗ੍ਹਾ ਬਣੀ ਪਈ ਹੈ ਤੇ ਇਹਦੀ ਸਵਾਗਤ ਤੁਹਾਡਾ ਮੈਂ ਇੱਥੇ ਕਰਤਾ। ਇਹਨੂੰ ਹੀ ਕਹਿੰਦੇ ਸੀਗੇ ਸੋਨੇ ਦੀ ਲੰਕਾ, ਜਿੱਥੇ ਆਪਣੇ ਰਾਵਣ ਜੀ ਰਹਿੰਦੇ ਸੀਗੇ। ਦੁਨੀਆ ਦੇ ਸਭ ਤੋਂ ਵੱਡੇ ਗਿਆਨੀ, ਦੁਨੀਆ ਦੇ ਸਭ ਤੋਂ ਤਾਕਤਵਰ ਇਨਸਾਨ, ਤੇ ਉਹ ਇੱਕ ਤਰ੍ਹਾਂ ਦਾ ਕਰਿਸ਼ਮਾ ਜਾਂ ਕੁਦਰਤੀ ਹੈ ਕਹਿੰਦੇ ਆ ਲੋਕਲ ਲੋਕ। ਰਾਵਣ ਦੀ ਲੰਕਾ ਲੱਗਦੀ ਤਾਂ ਕਾਫੀ ਕੋਲ ਪਈ ਹੈ, ਬਟ ਹੈਗੀ ਬਹੁਤ ਜ਼ਿਆਦਾ ਦੂਰ ਹੈ। ਉੱਪਰ ਪੂਰੀ ਦੀ ਪੂਰੀ ਕਾਲੀ ਹੈ। ਇਹਦਾ ਕਿਹਾ ਜਾਂਦਾ ਵਾ ਕਿ ਸੜ ਗਈ ਸੀ ਤੇ ਸਾਰਾ ਕੁਝ ਆਸੇ-ਪਾਸੇ ਸੋਨੇ ਦਾ ਹੁੰਦਾ ਸੀ, ਐਜ਼ ਪਰ ਲੋਕਲ ਉਹਨਾਂ ਨੇ ਇਹੀ ਚੀਜ਼ਾਂ ਸਾਨੂੰ ਦੱਸੀਆਂ। ਤੇ ਸਾਹਮਣੇ ਵੀ ਉਹਨਾਂ ਦੇ ਸਿਪਾਹੀਆਂ ਦੇ ਘਰ ਬਣੇ ਪਏ ਆ ਦੂਜੇ ਪਾਸੇ। ਜਿਹੜੀ ਇੱਥੇ ਦੀ ਇੱਟਾਂ ਵਾ, ਇਹ ਵੀ ਕਾਲੀਆਂ ਨੇ, ਕਿ ਇਹ ਵੀ ਸੜੀਆਂ ਹੋ ਸਕਦੀਆਂ ਵਾ ਉਸ ਟਾਈਮ ਦੇ ਵਿੱਚ। ਇਹ ਵੀ ਚੱਲ ਕੇ ਆਪਾਂ ਅੱਗੇ ਗੱਲ ਕਰਦੇ ਆ ਜਦੋਂ ਉਹਦੇ ਟੌਪ ਤੇ ਪਹੁੰਚੇ। ਇਹ ਇੱਕ ਟਾਈਮ 'ਚ ਇੱਥੇ ਨਾ ਫੁਹਾਰਾ ਹੋਇਆ ਕਰਦੇ ਸੀ ਤੇ ਪੁਰਾਣੇ ਸਟਾਈਲ ਦਾ ਤੁਸੀਂ ਦੇਖੋ ਹਨਾ ਆਰਕੀਟੈਕਚਰ ਬਣਿਆ ਪਿਆ ਵਾ ਇਹਦੇ ਵਿੱਚ। ਫੁਹਾਰਾ ਮੈਨੂੰ ਇਹ ਨਹੀਂ ਸਮਝ ਆਈ ਕਿੱਦਾਂ ਕਰਦੇ ਸੀਗੇ। ਮੇਬੀ ਮੈਨੂੰ ਲੱਗਦਾ ਕਿ ਸਾਹਮਣੇ ਜਿਹੜੀ ਲੰਕਾ ਲੰਕਾ ਦੇ ਉੱਪਰ ਬਾਰਿਸ਼ ਪੈਂਦੀ ਸੀ, ਉਧਰੋਂ ਪਾਣੀ ਨੀਚੇ ਆਉਂਦਾ ਸੀ ਤੇ ਉਧਰੋਂ ਫੁਹਾਰਾ ਬਣਦਾ ਸੀਗਾ, ਸ਼ਾਇਦ ਇਹ ਹੋ ਸਕਦਾ ਵਾ। ਬਾਕੀ ਜਿਹੜੇ ਮਿੱਥ ਆ ਉਹ ਆਪਾਂ ਕੁਝ ਕਹਿ ਨਹੀਂ ਸਕਦੇ। ਤੇ ਇਹ ਵੀ ਜਿਹੜਾ ਪਾਣੀ ਸਾਰਾ ਇਕੱਠਾ ਮੀਂਹ ਦਾ ਹੀ ਹੋਇਆ। ਇੱਧਰਲੇ ਪਾਸੇ ਤੁਸੀਂ ਦੇਖੋ, ਫੁਹਾਰੇ ਵਾਲੀ ਜਗ੍ਹਾ ਦਾ ਬਣੀ ਪਈ, ਇਹਦੇ ਵਿੱਚ ਫੁਹਾਰਾ ਨਿਕਲਦਾ ਹੁੰਦਾ ਸੀਗਾ, ਬਟ ਇਸ ਟਾਈਮ ਤੇ ਹੈ ਨਹੀਂ ਕਿਉਂਕਿ ਪਾਣੀ ਦਾ ਲੈਵਲ ਥੱਲੇ ਆ। ਐਂਡ ਪਿੱਛੇ ਜਿਹੜਾ ਸੀਗਾ ਉਹ ਕਾਫੀ ਥੋੜਾ ਜਿਹਾ ਗਰਾਊਂਡ 'ਚ ਸੀਗਾ ਤੇ ਉਸ ਕਰਕੇ ਉਹ 'ਚ ਪਾਣੀ ਥੋੜਾ ਬਹੁਤ ਬਚਿਆ ਹੋਇਆ ਸੀ। ਸ਼ਾਇਦ ਇਸ ਕਾਰਨ ਹੋ ਰਿਹਾ ਕਿ ਬਾਰਿਸ਼ ਨਹੀਂ ਆਈ ਇਸ ਵਾਰੀ, ਉਸ ਕਰਕੇ ਵੀ ਹੋ ਸਕਦੀ ਹੈ ਪ੍ਰੋਬਲਮ। ਜਿਹੜਾ ਰਾਵਣ ਦੀ ਲੰਕਾ ਯਾਰ ਇੰਨੀ ਉੱਪਰ ਹੈਗੀ, ਉਹ ਜਾਂਦੇ ਕਿੱਦਾਂ ਹੋਣਗੇ ਉੱਪਰ? ਪੌੜੀਆਂ ਵਾਂਗੂ ਤੇ ਜਾਂਦੇ ਨਹੀਂ ਹੋਣੇ ਜਿੱਦਾਂ ਹੁਣ ਪੌੜੀਆਂ ਨੇ। ਪਰ ਇਹਨਾਂ ਸ਼ਕਤੀਆਂ ਦਾ ਸੀਗੀਆਂ, ਮੈਨੂੰ ਲੱਗਦਾ ਰਥ ਰੂਥੇ ਜਾਂ ਫਿਰ ਹਵਾ 'ਚ ਉੱਡ ਕੇ ਵੀ ਜਾ ਸਕਦੇ ਨੇ, ਕਿਉਂਕਿ ਪੁਰਾਣੇ ਪਾਵਰਫੁਲ ਕਈ ਲੋਕੀ ਕਹਿੰਦੇ ਉਹ ਐਗਜ਼ਿਸਟ ਕਰਦੇ ਆ, ਕਈ ਕਹਿੰਦੇ ਨਹੀਂ ਕਰਦੇ, ਬਟ ਮੈਨੂੰ ਤਾਂ ਲੱਗਦਾ ਵਾ ਹਵਾ 'ਚ ਉੱਡ ਕੇ ਵੀ ਜਾ ਸਕਦੇ ਸੀਗੇ, ਕਿਉਂਕਿ ਇੱਕ ਤਰ੍ਹਾਂ ਦੇ ਸ਼੍ਰੀਲੰਕਾ ਦੇ ਲੋਕਾਂ ਲਈ ਉਹ ਇੱਕ ਤਰ੍ਹਾਂ ਦੇ ਰੱਬ ਹੈ ਇਹਨਾਂ ਲਈ, ਕਿਉਂਕਿ ਕਿੰਗ ਮੰਨਦੇ ਆ ਇਹਨੂੰ। ਉਹ ਕਹਿੰਦੇ ਸਾਡੇ ਲਈ ਸਭ ਕੁਝ ਆ, ਤੁਸੀਂ ਸ਼ਾਇਦ ਐਨਮੀ ਮੰਨੋ, ਇਹ ਸਾਡੇ ਲਈ ਕਿੰਗ ਹੈ। ਜੋ ਵੀ ਆ ਹੈ ਤੇ ਬਹੁਤ ਜ਼ਿਆਦਾ ਵੱਡਾ ਰਾਜਾ ਸੀ ਸ਼੍ਰੀਲੰਕਾ ਦਾ। ਇਸੇ ਕਾਰਨ ਸ਼੍ਰੀਲੰਕਾ ਵਿੱਚ ਰਾਵਣ ਨੂੰ ਹੱਲੇ ਵੀ ਜਾਣਿਆ ਜਾਂਦਾ। ਸਾਡੇ ਰਾਵਣ ਬੋਲਦੇ ਆ, ਇਹਨਾਂ ਦੇ ਬੋਲਦੇ ਆ ਰਾਵਣਾ, ਰਾਵਣਾ ਬੋਲਦੇ, ਤੇ ਇਹਨੂੰ ਹੀ ਲਾਇਨਸ ਰੋਕ ਵੀ ਕਹਿੰਦੇ ਆ ਲੋਕਲ ਪੀਪਲ, ਬਟ ਅਸੀਂ ਇੰਡੀਅਨਸ ਇਹਨੂੰ ਕਹਿੰਦੇ ravan di lanka. ਮੈਂ ਕੱਲਾ ਪੰਜਾਬੀ ਸੋਲੋ ਵਿੱਚ, ਸੋਲੋ ਮਤਲਬ ਕੱਲਾ ਆ ਕੇ ਤੁਹਾਨੂੰ ਪੰਜਾਬੀ ਚ ravan di lanka ਦਿਖਾ ਰਿਹਾ ਹਾਂ। ਸ਼ਾਇਦ ਕੋਈ ਹੋਰ ਨਾ ਆਇਆ ਹੋਵੇ, ਮੇਬੀ ਕੋਈ ਹੋਰ ਵੀ ਆ ਸਕਦੇ ਨੇ, ਬਟ ਸੋਲੋ ਵਿੱਚ ਕੋਈ ਵੀ ਨਹੀਂ ਆਇਆ ਇਸ ਟਾਈਮ। ਤੇ ਉਹੀ ਜਗ੍ਹਾ ਲੱਗ ਰਹੀ ਹੈ ਮੈਨੂੰ ਉੱਥੇ ਜਿਹੜੇ ਕਿ ਇਹਨਾਂ ਦੇ ਸੈਨਿਕ ਕਰਦੇ ਹੁੰਦੇ ਸੀ ਰਖਵਾਲੀ ਆਪਣੀ ravan di lanka ਦੀ। ਇੱਥੇ ਘੱਟੋ ਘੱਟ ਵੀ ਕਹਿੰਦੇ ਚਾਰ ਹਜ਼ਾਰ ਤੋਂ ਜ਼ਿਆਦਾ ਪੌੜੀਆਂ ਵਾ, ਪਰ ਚੜ੍ਹਨ ਵਾਸਤੇ ਘੱਟੋ ਘੱਟ ਲੱਗਦੇ ਦੋ ਘੰਟੇ। ਦੂਜੇ ਪਾਸੇ ਵੀ ਅਸੀਂ ਕਰਵਾ ਦਿੰਨੇ ਆ ਤੁਹਾਨੂੰ ravan di lanka ਦੇ ਦਰਸ਼ਨ। ਅੰਦਰੋਂ ਬਹੁਤ ਹੀ ਜ਼ਿਆਦਾ ਵੱਡਾ ਲੱਗ ਰਿਹਾ ਤੇ ਦੂਰ ਹੱਲੇ ਵੀ ਲੱਗ ਰਿਹਾ ਤੁਹਾਨੂੰ ਉਹਦੇ ਕੋਲ ਹੈ, ਹੱਲੇ ਵੀ ਬਹੁਤ ਦੂਰ ਆ, ਬਹੁਤ ਦੂਰ ਜਾਣਾ ਥੱਲੇ। ਦੇਖੋ ਉੱਥੇ ਪਹਾੜ ਕੱਟ ਕੱਟ ਕੇ, ਵੱਡੇ ਵੱਡੇ ਪੱਥਰ ਕੱਟ ਕੱਟ ਕੇ ਇਹਨਾਂ ਨੇ ਰਸਤੇ ਬਣਾਏ ਹੋਏ ਆ। ਉੱਪਰ ਹੀ ਪੂਰੇ ਜਾਂਦੇ ਜਾਂਦੇ ਰਸਤਾ ਇੱਧਰ ਹੀ ਹੈ, ਉਹ ਉੱਪਰ ਜਿੱਥੇ ਆਪਾਂ ਜਾਣਾ ਉਹ ਪਿੱਛੇ। ਤੇ ਆ ਜਿਹੜੀ ਇੱਕ ਇੱਥੇ ਕੇਵ ਸਾਨੂੰ ਇੱਕ ਹੋਰ ਲੱਭੀ ਜਿਹਦੇ ਵਿੱਚ ਕੀ ਬਣਿਆ ਹੋਈਆਂ ਪੇਂਟਿੰਗ, ਤੇ ਦੂਰੋਂ ਦੇਖ ਲਓ, ਇੰਨੀ ਕੀ ਖਾਸ ਨਹੀਂ ਹੈਗੀ ਆ। ਉੱਪਰ ਇੱਕ ਹੋਰ ਜਗ੍ਹਾ, ਉੱਥੇ ਕੈਮਰਾ ਅਲਾਊਡ ਨਹੀਂ ਹੈਗਾ, ਬਟ ਇੱਥੇ ਥੋੜੀ ਬਹੁਤ ਪੁਰਾਣੀਆਂ ਪੇਂਟਿੰਗਾਂ ਨੇ। ਕਹਿੰਦੇ ਆ ਜਿਹੜੀ ਪੇਂਟਿੰਗਸ ਹੈਗੀਆਂ ਵਾ ਕੋਈ ਲਗਭਗ ਸੋਲਾਂ ਸੌ ਸਾਲ ਪੁਰਾਣੀਆਂ ਨੇ, ਉਹ ਤੋਂ ਅੱਗੇ ਹੀ ਨੇ, ਬਟ ਐਗਜ਼ੈਕਟ ਜਿਹੜੀ ਰੇਟ ਡੇਟ ਹੈ ਉਹ ਨਹੀਂ ਪਤਾ। ਪੌੜੀਆਂ ਤੇ ਪੌੜੀਆਂ, ਪੌੜੀਆਂ ਤੇ ਪੌੜੀਆਂ, ਕੁਝ ਖਤਮ ਨਹੀਂ ਹੋ ਰਿਹਾ। ਇੱਥੇ ਇੱਕ ਵਾਰਨਿੰਗ ਵੀ ਦਿੱਤੀ ਹੋਈ ਹੈ, ਉਹਦੀ ਸਾਹਮਣੇ ਦੇਖ ਲਓ, ਜਿਹੜੇ ਟਿੱਡੀਆਂ ਜੀਆਂ ਕਹਿੰਦੇ ਉਹਨਾਂ ਤੋਂ ਬਚਾ ਰੱਖਿਓ, ਆ ਕੇ ਤੁਹਾਨੂੰ ਪੈ ਵੀ ਸਕਦੀਆਂ। ਉਹਦਾ ਕੰਮ ਸਾਡਾ ਹਰ ਰੋਜ਼ ਦਾ ਹੀ ਹੈ ਇੰਡੀਆ 'ਚ। ਤੇ ਸਾਹਮਣੇ ਜਿਹੜੇ ਦੇਖੋ ਪਹਾੜ ਪੂਰੇ ਕੱਟ ਕੱਟ ਕੇ ਜਗ੍ਹਾ ਬਣਾਈ ਹੋਈ ਹੈ। ਇੰਨੇ ਹਜ਼ਾਰ ਸਾਲ ਪੁਰਾਣੇ ਇਹ ਚੀਜ਼ਾਂ ਬਣੀਆਂ ਪਈਆਂ ਨੇ। ਉਸ ਟਾਈਮ ਦੀ ਟੈਕਨੋਲੋਜੀ ਇੰਨੀ ਖਾਸ ਤੇ ਸੀ ਨਹੀਂ, ਬਟ ਕਿਵੇਂ ਇਹਨਾਂ ਨੇ ਇੱਧਰ ਪਹਾੜ ਕੱਟ ਕੱਟ ਕੇ, ਸੋਚੋ ਉਸ ਟਾਈਮ ਪੰਜ ਹਜ਼ਾਰ ਸਾਲ ਪਹਿਲਾਂ ਕਿਵੇਂ ਇਹ ਚੀਜ਼ਾਂ ਬਣਾਈਆਂ ਹੋਣਗੀਆਂ। ਬਟ ਪਿਛਲੀ ਸਾਈਡ ਦੇਖੀਏ, ਮਤਲਬ ਕਿ ਥੱਲੇ ਵਾਲੀ ਸਾਈਡ ਤੇ ਦੇਖੋ, ਜਿਹੜੇ ਇੱਥੇ ਦੇ ਪੱਥਰ ਮਤਲਬ ਇਹਨਾਂ ਨੇ ਕਿੱਦਾਂ ਤੋੜੇ ਹੋਣਗੇ ਯਾਰ ਉਸ ਟਾਈਮ, ਮਤਲਬ ਕਿੱਦਾਂ ਵਿਕਾਸ ਕੀਤਾ ਹੋਏਗਾ ਇਹਨਾਂ ਨੇ, ਤੇ ਲੋਕਾਂ 'ਚ ਵੀ ਕਿੰਨੀ ਜਾਨ ਹੋਏਗੀ ਯਾਰ, ਪੱਥਰ ਇੰਨੇ ਵੱਡੇ ਵੱਡੇ ਸਾਈਜ਼ ਦੇ ਤੋੜ ਛੱਡੇ। ਕਿਉਂਕਿ ਤੁਸੀਂ ਮੇਰੇ ਪਿੱਛੇ ਦੇਖੋ, ਘੱਟੋ ਘੱਟ ਵੀ ਪੰਜਾਹ ਸੱਠ ਮੀਟਰ ਦਾ ਪੱਥਰ ਹੋਏਗਾ ਤੇ ਪਤਾ ਨਹੀਂ ਕਿਵੇਂ ਕੀਤਾ ਹੋ ਸਕਦਾ। ਅਗਰ ਤੁਹਾਨੂੰ ਪਤਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਲੇ ਵੀ ਯਾਰ ਇੱਥੇ ਪੌੜੀਆਂ ਤੇ ਪੌੜੀਆਂ ਖਤਮ ਹੀ ਨਹੀਂ ਹੁੰਦੀ ਵੀ। ਹੱਲੇ ਰਾਵਣ ਦਾ ਮਹਿਲ ਦੇਖੋ ਕਿੰਨਾ ਉੱਪਰ ਆ। ਪਤਾ ਨਹੀਂ ਯਾਰ, ਲਗਭਗ ਇੱਕ ਦੋ ਕਿਲੋਮੀਟਰ ਤੁਰ ਕੇ ਆ ਗਏ ਆ, ਹਾਲੇ ਤੱਕ ਉਹਦਾ ਸਿਰਾ ਨਹੀਂ ਆਇਆ। ਬਹੁਤ ਜ਼ਿਆਦਾ ਉੱਚੀ ਹੈ ਯਾਰ। ਪੱਥਰ ਦੀਆਂ ਪੌੜੀਆਂ ਤੋਂ ਬਾਅਦ ਹੁਣ ਆਈਆਂ ਲੋਹੇ ਦੀ ਪੌੜੀਆਂ। ਇਹ ਸਾਹਮਣੇ ਵੀ ਕੋਈ ਜਗ੍ਹਾ ਪਤਾ ਨਹੀਂ ਤੁਰਨ ਫਿਰਨ ਦੀ ਕੀ ਆ, ਪਰ ਇਸ ਸਮੇਂ ਹੈਗੀ ਆ ਬੰਦ। ਤੇ ਰਸਤੇ 'ਚ ਪਹੁੰਚਿਆ ਤੇ ਸਾਨੂੰ ਮਿਲੇ ਸ਼ੇਰ ਦੇ ਪੈਰਾਂ ਦੇ ਨਿਸ਼ਾਨ। ਇਸ ਕਰਕੇ ਇਹਨੂੰ ਲਾਇਨਸ ਰੌਕ ਵੀ ਕਹਿੰਦੇ ਆ ਲੋਕਲ ਪੀਪਲ, ਬਟ ਅਸੀਂ ਇੰਡੀਅਨਸ ਨੂੰ ਬੋਲਦੇ ਆ ਰਾਵਣ ਦੀ ਲੰਕਾ। ਆਲਮੋਸਟ ਪਹੁੰਚ ਚੁੱਕੇ ਆ, ਬਸ ਇਹ ਸਾਹਮਣੇ ਹੋਰ ਪੌੜੀਆਂ ਨੇ, ਇਹ ਚੜ੍ਹੀ ਉੱਪਰ ਤੇ ਮੇਨ ਜਗ੍ਹਾ ਤੇ ਪਹੁੰਚੀਏ। ਬਸ ਥੋੜਾ ਜਿਹਾ ਰਹਿ ਗਿਆ ਸਫ਼ਰ। ਬਟ ਮੈਨੂੰ ਇਹ ਚੀਜ਼ ਸਮਝ ਨਹੀਂ ਆਈ, ਇੱਥੇ ਹਰ ਜਗ੍ਹਾ ਮੈਂ ਚੀਜ਼ ਦੇਖੀ, ਲੋਕ ਕਹਿੰਦੇ ਚੜ੍ਹਨਾ ਨਹੀਂ ਬੂਟਾਂ ਦੇ ਨਾਲ। ਪਹਿਲੇ ਸ਼ਾਇਦ ਇੱਦਾਂ ਦਾ ਕੁਝ ਵੀ ਨਹੀਂ ਸੀਗਾ ਇੱਥੇ, ਬਟ ਹੁਣ ਜਾ ਕੇ ਹੋ ਚੁੱਕਾ ਹੈ। ਤੇ ਇੱਥੇ ਸਾਡੇ ਵਾਸਤੇ ਫਸਟ ਏਡ ਵਗੈਰਾ ਦੀ ਜਗ੍ਹਾ ਵੀ ਬਣਾਈ ਵੀ, ਅਗਰ ਕੋਈ ਬੰਦਾ ਬਿਮਾਰ ਹੋ ਜਾਂਦਾ ਤੇ ਰਸਤੇ ਤੇ ਇੱਥੇ ਫਸਟ ਏਡ ਵਗੈਰਾ ਮਿਲੇਗੀ ਤੇ ਪਾਣੀ ਉਹ ਪਿੱਛੇ ਦੀ ਆਰਾਮ ਨਾਲ ਭਰ ਕੇ ਬੋਤਲ ਪੂਰੀ ਫ੍ਰੀ 'ਚ ਲੈ ਕੇ ਜਾ ਸਕਦੇ ਹੋ। ਚਲੋ ਉੱਪਰ ਪਹੁੰਚੀਏ। ਸੌ ਸਾਈ ਵਾਲਾ ਕੰਮ ਹੋ ਚੁੱਕਾ ਤੇ ਮੈਂ ਇੱਥੇ ਆ ਕੇ ਉੱਪਰ ਬਹਿ ਗਿਆ। ਬਸ ਥੋੜਾ ਜਿਹਾ ਉੱਪਰ ਦੇਖੋ ਪਿੱਛੇ ਰਹਿ ਗਿਆ। ਤੇ ਤੁਸੀਂ ਸਿਟੀ ਦਾ ਵਿਊ ਚੈੱਕ ਕਰਿਓ, ਬਹੁਤ ਹੀ ਸੋਹਣਾ ਆ ਰਿਹਾ ਇਸ ਜਗ੍ਹਾ ਤੋਂ। ਪੂਰਾ ਸ਼ਹਿਰ ਲੱਗਦਾ, ਪੂਰਾ ਸ਼ਹਿਰ ਦਿਖ ਰਿਹਾ ਤੇ ਸਾਰੀ ਸਾਰੀ ਜਗ੍ਹਾ ਬੋਲਦੇ ਆ ਇਹੀ ਰਾਵਣ ਦੀ ਲੰਕਾ ਸੀ ਤੇ ਇਹਨੂੰ ਹੀ ਰਾਵਣਾ ਦੀ ਲੰਕਾ ਵੀ ਬੋਲਦੇ ਨੇ ਸ਼੍ਰੀਲੰਕਾ ਵਾਲੇ ਬੰਦੇ। ਸ਼ਾਇਦ ਹਵਾ ਬਹੁਤ ਹੀ ਚਲਦੀ ਪਈ ਉੱਪਰ। ਵਿਊ ਮੇਰੇ ਵਿੱਚ ਚੈੱਕ ਕਰੋ। ਪਰ ਇਹ ਆ ਕਿ ਰਾਵਣ ਦੀ ਲੰਕਾ ਜਦੋਂ ਉੱਪਰ ਦੇਖਾਂਗੇ ਵਰਥ ਹੁੰਦਾ ਬਿਲਕੁਲ। ਤੇ ਦੁਪਹਿਰ ਦੇ ਵੀ ਟਾਈਮ ਆ ਸਕਦੇ ਹੋ, ਕਿਉਂਕਿ ਰਸ਼ ਦੁਪਹਿਰੇ ਬਿਲਕੁਲ ਨਹੀਂ ਹੈ। ਸਵੇਰੇ ਤੇ ਸ਼ਾਮੀ ਬਹੁਤ ਜ਼ਿਆਦਾ ਰਸ਼ ਦੇਖਣ ਨੂੰ ਮਿਲੇਗਾ। ਫਿਰ ਤੋਂ ਸਟਾਪ ਲੈ ਲਿਆ ਤੇ ਦੇਖੋ ਵੀਡੀਓ ਬਣਾਉਣ ਵਾਸਤੇ ਅਸੀਂ ਇੰਨੀ ਮਿਹਨਤ ਕਰਦੇ ਪਏ ਆ, ਪਲੀਜ਼ ਇੱਕ ਲਾਈਕ ਤੇ ਬਣਦਾ। ਪਹੁੰਚ ਗਿਆ ਜੀ ਰਾਵਣ ਦੀ ਲੰਕਾ ਦੇ ਉੱਪਰਲੇ ਜਗ੍ਹਾ ਤੇ, ਤੇ ਉਹ ਵਾਲਾ ਸਾਹਮਣੇ ਪੇੜ ਆ, ਉਹਨੂੰ ਬੁੱਧ ਟਰੀ ਵੀ ਕਈ ਲੋਕੀ ਕਹਿੰਦੇ ਨੇ। ਤੇ ਜਿਹੜਾ ਸਾਹਮਣੇ ਆ ਉਹ ਹੈਗਾ ਜੀ ਰਾਵਣ ਦਾ ਬਾਥ ਟੱਬ। ਇਹੀ ਜਗ੍ਹਾ ਤੇ ਰਾਵਣ ਆ ਕੇ ਨਹਾਉਂਦਾ ਹੁੰਦਾ ਸੀ। ਸਾਹਮਣੇ ਨਾ ਦੇਖੋ, ਇਹ ਵੀ ਘਰ ਹੋ ਸਕਦੇ ਆ ਇੱਥੇ ਦੇ ਜਿਹੜੇ ਸਿਪਾਹੀਆਂ ਦੇ ਘਰ ਸੀਗੇ, ਉਹ ਵੀ ਇੱਥੇ ਸਾਰੇ ਮਤਲਬ ਨਿੱਕੇ ਨਿੱਕੇ ਜਿੰਨੇ ਸਾਰੇ ਸਿਪਾਹੀਆਂ ਦੇ ਘਰ ਆ। ਸ਼ਾਇਦ ਉਹ ਵਾਲੀ ਜਗ੍ਹਾ ਜਾਂਦੇ ਵੀ ਸਿਪਾਹੀਆਂ ਦੇ ਹੀ ਘਰ ਹੋਣਗੇ, ਕਿਉਂਕਿ ਥੱਲੇ ਵਾਲਾ ਹਿੱਸਾ ਜ਼ਿਆਦਾਤਰ ਸਿਪਾਹੀਆਂ ਨੂੰ ਦਿੱਤਾ ਗਿਆ ਸੀਗਾ ਤੇ ਉੱਪਰਲਾ ਹਿੱਸਾ ਸੀਗਾ ਰਾਵਣ ਦਾ ਆਪਣਾ ਪਰਸਨਲ। ਤੇ ਨੀਚੇ ਇਹ ਵਾਲੀ ਜਗ੍ਹਾ ਹੈਗੀ ਹੈਗਾ ਰਾਵਣ ਦਾ ਸਿੰਘਾਸਣ, ਤੇ ਇੱਥੇ ਹੀ ਆ ਕੇ ਬਹਿ ਕੇ ਪੂਰੀ ਲੰਕਾ ਦੇ ਉੱਪਰ ਕਰਦਾ ਸੀ ਉਹ ਰਾਜ। ਤੇ ਇਹਦੇ ਉੱਪਰ ਹੁਣ ਮੈਂ ਵੀ ਬਹਿ ਕੇ ਦੇਖਦਾ, ਮੈਂ ਬਹਿ ਕੇ ਦੇਖਦਾ ਵਾਂ ਰਾਵਣ ਦੇ ਸਿੰਘਾਸਣ ਦੇ ਉੱਤੇ ਕਿੱਦਾਂ ਦਾ ਫੀਲ ਹੁੰਦਾ। ਮੇਰੇ ਤੋਂ ਵੱਡਾ ਯਾਰ, ਮੇਰੇ ਤੋਂ ਵੱਡਾ ਵਾ ਰਾਵਣ ਦੀ ਲੰਕਾ ਦਾ ਮਤਲਬ ਸਿੰਘਾਸਣ। ਸੋਚੋ ਰਾਵਣ ਕਿੰਨਾ ਵੱਡਾ ਹੁੰਦਾ ਹੋਏਗਾ। ਇੱਥੇ ਤਾਂ ਘੱਟੋ ਘੱਟ ਪੰਜ ਛੇ ਬੰਦੇ ਸੋ ਜਾਣੇ ਯਾਰ, ਪੰਜ ਛੇ ਬੰਦਿਆਂ ਦੀ ਜਗ੍ਹਾ ਦਾ ਸਿੰਘਾਸਣ ਹੁੰਦਾ ਸੀਗਾ ਤੇ ਕਿਹਾ ਜਾਂਦਾ ਵਾ। ਬਾਕੀ ਇੱਥੇ ਜਿਹੜਾ ਰਾਜਾ ਕਸ਼ਯਪ ਵੀ ਸੀਗਾ, ਉਹਦੀ ਵੀ ਕੋਈ ਹਿਸਟਰੀ ਸੀ ਇੱਥੇ। ਤੇ ਕਸ਼ਯਪ ਉਹ ਆਇਆ ਸੀ ਇੱਧਰ। ਤੇ ਕਈ ਕਹਿੰਦੇ ਰਾਵਣ ਤੇ ਕਸ਼ਯਪ ਇੱਕੋ ਹੀ ਹੈ, ਕਈ ਕਹਿੰਦੇ ਅਲੱਗ-ਅਲੱਗ ਉਹਨਾਂ ਦੀ ਹਿਸਟਰੀ ਹੈ। ਜਿਹੜਾ ਕਸ਼ਯਪ ਸੀ, ਉਹਨੇ ਪਹਿਲੇ ਆਪਣੇ ਪਿਓ ਨੂੰ ਮਾਰਿਆ, ਫਿਰ ਉਹਨੇ ਇੱਥੇ ਆ ਕੇ ਆਪਣੇ ਭਰਾ ਨੂੰ ਮਾਰਿਆ ਤੇ ਡਰਦੇ ਮਾਰੇ ਕਿ ਮੈਨੂੰ ਜੇਲ੍ਹ 'ਚ ਲੈ ਕੇ ਜਾ ਕੇ ਮੈਨੂੰ ਮਾਰ ਦੇਣਗੇ, ਉਹਨੇ ਆਪਣੇ ਆਪ ਨੂੰ ਹੀ ਮਤਲਬ ਮਾਰ ਦਿੱਤਾ। ਇੱਥੇ ਮਤਲਬ ਜਿਹੜੀ ਇਹ ਵਾਲੀ ਇਹਨਾਂ ਦੀ ਹਿਸਟਰੀ ਆ ਤੇ ਜਿਹੜੀ ਰਾਵਣ ਜੀ ਦੀ ਹਿਸਟਰੀ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਅੱਗੇ ਜਾ ਕੇ। ਤੇ ਤੁਹਾਨੂੰ ਰੰਗ ਰੁੰਗ ਵੀ ਦੇਖਿਆ ਜਾਏਗਾ, ਜਿਹਦਾ ਕਾਲਾ ਹੋਇਆ ਪਿਆ, ਇਹ ਵੀ ਕਾਲੀ ਜਗ੍ਹਾ, ਥੱਲੇ ਵੀ ਕਾਲੀ ਆ, ਜੇ ਲੱਗਦਾ ਸੜੀ ਹੋਈ ਹੁੰਦੀ ਆ। ਬਟ ਕਈ ਲੋਕਾਂ ਦਾ ਕਹਿਣਾ ਵਾ ਕਿ ਇਹ ਸੜੀ ਹੋਈ ਨਹੀਂ ਹੈ, ਇਹ ਜਿੱਦਾਂ ਬਾਰਿਸ਼ ਧੁੱਪ ਦੇ ਲਗਾਤਾਰ ਪੈਣ ਕਰਕੇ ਰੰਗ ਕਾਲਾ ਹੋ ਚੁੱਕਾ। ਕਈ ਲੋਕਾਂ ਦਾ ਕਹਿਣਾ ਵਾ ਜਦੋਂ ਹਨੂਮਾਨ ਜੀ ਦੀ ਪੂੰਛ ਤੇ ਅੱਗ ਲੱਗੀ ਸੀ ਤੇ ਉਹ ਉੱਥੇ ਮਤਲਬ ਸਾਰੇ ਪਾਸੇ ਦੌੜੇ ਸੀਗੇ ਪੂੰਛ ਦੀ ਅੱਗ ਬੁਝਾਉਣ ਵਾਸਤੇ, ਉਹਦੇ ਨਾਲ ਪੂਰੀ ਰਾਵਣ ਦੀ ਲੰਕਾ ਸੜ ਚੁੱਕੀ ਸੀਗੀ। ਤੇ ਇਹ ਕਈ ਲੋਕੀ ਕਹਿੰਦੇ, ਜਿਨ੍ਹਾਂ ਨੇ ਮੰਨਣਾ ਉਹ ਮੰਨਦੇ, ਜਿਹੜੇ ਨਹੀਂ ਮੰਨਦੇ ਤੇ ਫਿਰ ਉਹ ਨਹੀਂ ਮੰਨਣਗੇ। ਜੋ ਲੋਕਲ ਬੰਦੇ ਨੇ ਸਾਨੂੰ ਚੀਜ਼ਾਂ ਦੱਸੀਆਂ ਤੇ ਉਹੀ ਸਿਰਫ ਮੈਂ ਤੁਹਾਨੂੰ ਦੱਸ ਰਿਹਾ। ਅਲਵਿਦਾ ਕਰਦੇ ਇਸ ਜਗ੍ਹਾ ਨੂੰ ਤੇ ਪਹੁੰਚਦੇ ਆ ਉਹਨਾਂ ਦੇ ਬਾਥਰੂਮ, ਸੈਂਟਰਲ ਬਾਥਿੰਗ ਪੂਲ। ਤੇ ਇਹੀ ਉਹ ਜਗ੍ਹਾ ਵਾ ਜਿੱਥੇ ਰਾਵਣ ਜੀ ਆ ਕੇ ਨਹਾਉਂਦੇ ਹੁੰਦੇ ਸੀਗੇ। ਇੱਕ ਤਰ੍ਹਾਂ ਦਾ ਉਹਨਾਂ ਦਾ ਬਾਥਰੂਮ ਜਾਂ ਬਾਥ ਟੱਬ ਵੀ ਕਹਿ ਸਕਦੇ ਹੋ। ਔਰ ਪਹਿਲੇ ਪਾਣੀ ਥੋੜਾ ਜਿਹਾ ਜ਼ਿਆਦਾ ਉੱਪਰ ਸੀਗਾ, ਬਟ ਹੁਣ ਥੋੜਾ ਜਿਹਾ ਥੱਲੇ ਚਲ ਗਿਆ ਕਿਉਂਕਿ ਧੁੱਪ ਇੰਨੀ ਤੇਜ਼ ਪੈਂਦੀ ਹੈ ਤੇ ਸਾਰਾ ਉੱਡ ਜਾਂਦਾ ਪਾਣੀ। ਇਹਦੇ ਵਿੱਚ ਮੱਛੀਆਂ ਵੀ ਨੇ ਇਸ ਟਾਈਮ ਤੇ। ਤੇ ਇਹੀ ਉਹੀ ਜਗ੍ਹਾ ਵਾ ਜਿੱਥੇ ਆ ਕੇ ਰਾਵਣ ਜੀ ਨਹਾਇਆ ਕਰਦੇ ਸੀਗੇ। ਸੋਚੋ ਇੰਨਾ ਵੱਡਾ ਬਾਥ ਟੱਬ ਤੇ ਰਾਵਣ ਜੀ ਕਿੰਨੇ ਵਿਸ਼ਾਲ ਹੋਣੇ ਆ। ਸਾਡੇ ਸਿੰਘਾਸਨ ਵੱਡਾ ਸੀ, ਉਹ ਤੋਂ ਕਈ ਗੁਣਾ ਜ਼ਿਆਦਾ ਵੱਡਾ ਇਹ ਉਹਨਾਂ ਦਾ ਬਾਥਰੂਮ ਹੈ। ਜਿਹੜੇ ਐਵੇਂ ਦੇ ਮਤਲਬ ਟੂਰਿਸਟ ਫੋਰਨਰਸ ਆਉਂਦੇ ਆ, ਫੋਟੋ ਫੋਟੋ ਖਿੱਚ ਕੇ ਚੱਲ ਜਾਂਦੇ ਨੇ ਐਂਡ ਉਹਨਾਂ ਨੂੰ ਕੋਈ ਮਤਲਬ ਇੱਥੇ ਹਿਸਟਰੀ ਦਾ ਮਤਲਬ ਨਹੀਂ, ਉਹ ਸਿਰਫ ਆਉਂਦੇ, ਇੰਜੋਏ ਕਰਦੇ ਆ। ਬਸ ਉਹਨਾਂ ਨੂੰ ਇਹ ਪਤਾ ਕਿ ਕਿਲਾ ਵਾ ਤੇ ਇੰਜੋਏ ਕਰਕੇ ਉਹ ਨਿਕਲ ਜਾਂਦੇ ਆ। ਤੇ ਹੀ ਮਤਲਬ ਬਾਥ ਟੱਬ ਤੁਹਾਨੂੰ ਮੈਂ ਦਿਖਾਤਾ, ਜਗ੍ਹਾ ਬਹੁਤ ਸੋਹਣੀ ਹੈ, ਦਿਲ ਬੜਾ ਕਰਦਾ ਵਾ ਵਿੱਚ ਮੈਂ ਪੈਰ ਪਾ ਕੇ ਬਹਿ ਜਾਵਾਂ, ਬਟ ਪਾਣੀ ਥੋੜਾ ਜਿਹਾ ਗੰਦਾ ਲੱਗ ਰਿਹਾ। ਦੇਖੋ ਜਿਹੜੇ ਇਹਨਾਂ ਦੀ ਜਗ੍ਹਾ ਮਤਲਬ ਇੱਟਾਂ ਲੱਗੀਆਂ ਪਈਆਂ ਵਾ, ਇਹਦੇ ਵਿੱਚ ਮਤਲਬ ਕਾਲੇ ਕਾਲੇ ਨਿਸ਼ਾਨ ਆ। ਮੈਨੂੰ ਐਕਚੁਅਲ 'ਚ ਲੱਗਦਾ ਵੀ ਆ ਕਿ ਹਾਂ ਸ਼ਾਇਦ ਸੜੀ ਹੋਵੇ ਜਗ੍ਹਾ ਜਦੋਂ ਹਨੂਮਾਨ ਜੀ ਆਏ ਸੀ ਕਈ ਸੌ ਸਾਲ ਪਹਿਲਾਂ, ਬਟ ਅਦਰ ਲੋਕਲ ਦਾ ਕਹਿਣਾ ਵਾ ਇਹ ਬਣਾਈ ਜਾਂਦੀ ਆ ਮੱਡ ਦੇ ਨਾਲ। ਮੈਂ ਉਹਨਾਂ ਨੂੰ ਕਿਹਾ ਕਿ ਮੱਡ ਮਤਲਬ ਸਮਝਿਆ ਨਹੀਂ, ਇਹ ਇੱਟਾਂ ਆਉਂਦੀਆਂ ਕਿੱਥੋਂ ਆਇਆ, ਮਤਲਬ ਕੀ ਹਿਸਾਬ ਕਿਤਾਬ ਚੱਲਦਾ, ਇੰਨੀ ਉੱਪਰ ਇੱਟਾਂ ਕੌਣ ਲੈ ਕੇ ਆਇਆ ਸੀ? ਉਹ ਕਹਿੰਦੇ ਪਹਾੜ ਵਿੱਚੋਂ ਇਹਨਾਂ ਨੇ ਕੱਢੀ ਮੱਡ ਤੇ ਚਾਵਲ ਦੇ ਜਿਹੜੇ ਛਿਲਕੇ ਹੁੰਦੇ ਨਾ, ਤੇ ਚਾਵਲ ਦੇ ਛਿਲਕਿਆਂ ਨੂੰ ਮਿਕਸ ਕਰਕੇ ਇੱਟਾਂ ਬਣਾ ਕੇ ਤੇ ਉਹਦੇ ਨਾਲ ਇਹਨਾਂ ਨੇ ਪੂਰੀ ਬਣਾਤੀ ਲੰਕਾ। ਤੇ ਇੱਧਰਲੇ ਪਾਸੇ ਵੀ ਛੋਟੇ ਮੋਟੇ ਮਤਲਬ ਚੀਜ਼ਾਂ ਨੇ, ਪੌੜੀਆਂ ਲੱਗੀਆਂ ਪਈਆਂ। ਬਹੁਤ ਵੱਡਾ ਮਤਲਬ ਰਾਵਣ ਦਾ ਮਹਿਲ ਹੈਗਾ। ਬਟ ਰਾਵਣ ਦਾ ਮਹਿਲ ਤੇ ਲੱਭ ਗਿਆ, ਬਟ ਮੈਨੂੰ ਹਾਲੇ ਤੱਕ ਸੋਨਾ ਨਹੀਂ ਲੱਗਿਆ। ਸੋਨਾ ਲੱਭੇ ਤੇ ਫਿਰ ਸੋਨੇ ਦੀ ਲੰਕਾ ਪਤਾ ਨਹੀਂ ਕਿਉਂ ਕਹਿੰਦੇ ਆ। ਸ਼ਾਇਦ ਲੋਕੀ ਇੱਥੇ ਪੁੱਟ ਪੁੱਟ ਕੇ ਲੈ ਗਏ ਹੋਣ ਸੋਨਾ, ਕਿਉਂਕਿ ਸੋਨਾ ਨਾ ਮਹਿੰਗਾ ਵਿਕਦਾ ਵਾ। ਆਹੀ ਸੀ ravan di lanka ਤੇ ਆਹੀ ਆ ਸੋਨੇ ਦੀ ਲੰਕਾ। ਪੌੜੀਆਂ ਵੀ ਨਾ ਮਤਲਬ ਪੈਰ ਟੇਢੇ ਕਰਕੇ ਤੁਰ ਕੇ ਨੀਚੇ ਜਾਣਾ ਪੈਂਦਾ, ਨਹੀਂ ਤਾਂ ਬੰਦਾ ਇੱਥੇ ਤੋਂ ਖਤਮ ਹੀ ਹੋ ਜੇ। ਹੁਣ ਇਹ ਥੋੜਾ ਪੌੜੀ ਵੀ ਨਹੀਂ ਹੈਗੀ, ਇੱਕ ਪੌੜੀ ਛੱਡ ਕੇ ਜਾਣਾ ਪੈਂਦਾ ਵਾ। ਅਗਰ ਤੁਸੀਂ ਆ ਰਹੇ ਹੋ ਤੇ ਆਪਣਾ ਖਿਆਲ ਜ਼ਰੂਰ ਰੱਖਿਓ ਪੌੜੀਆਂ ਦੇ ਮਾਮਲੇ 'ਚ। ਅੱਗੇ ਵੀ ਦੋ ਵਾਰ ਮੇਰਾ ਪੈਰ ਤਿਲਕਿਆ ਤੇ ਡਿੱਗਣ ਲੱਗਾ ਹੀ ਸੀ ਮੈਂ। ਲੋਕੀ ਕਹਿੰਦੇ ਆ ਜਿਹੜਾ ਰੰਗ ਕਾਲਾ ਹੈ ਨਾ, ਧੁੱਪ ਕਰਕੇ ਜਾਂ ਬਾਰਿਸ਼ ਕਰਕੇ ਆ, ਬਟ ਇਹ ਚੀਜ਼ ਦੇਖੋ, ਇੱਟਾਂ ਦਾ ਰੰਗ ਕਾਲਾ ਵਾ, ਜ਼ਮੀਨ ਦੇ ਜਿਹੜੇ ਪੱਥਰ ਲੱਗੇ ਉਹਨਾਂ ਦਾ ਰੰਗ ਕਾਲਾ ਕਿਉਂ ਨਹੀਂ ਹੈਗਾ? ਥੋੜੇ ਨਿਸ਼ਾਨ ਤੇ, ਬਟ ਕਾਲਾ ਕਿਉਂ ਨਹੀਂ ਹੈਗਾ? ਸ਼ਾਇਦ ਇਹ ਗੱਲ ਸੱਚੀ ਹੋ ਸਕਦੀ ਹੈ ਕਿ ਹਨਾ ਰਾਵਣ ਜੀ ਦੀ ਲੰਕਾ ਮਤਲਬ ਸੜ ਗਈ ਸੀਗੀ ਤੇ ਹਨੂਮਾਨ ਜੀ ਨੇ ਮਤਲਬ ਆਪਣੀ ਪੂੰਛ ਦੀ ਅੱਗ ਬੁਝਾਉਂਦੇ ਬੁਝਾਉਂਦੇ ਦੌੜਦੇ ਦੌੜਦੇ ਪੂਰੇ ਰਾਵਣ ਨੇ ਪੂਰੀ ਲੰਕਾ ਨੂੰ ਹੀ ਅੱਗ ਲਗਾਤੀ ਸੀ। ਇਹ ਸ਼ਾਇਦ ਹੋ ਸਕਦਾ ਵਾ, ਮੈਨੂੰ ਤਾਂ ਲੱਗਦਾ।
ਬਾਕੀ ਅਗਰ ਤੁਹਾਨੂੰ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੀ ਰਾਵਣ ਦੀ ਲੰਕਾ ਹੱਲੇ ਵੀ ਖਤਮ ਨਹੀਂ ਹੋਈ, ਹੱਲੇ ਉਹ ਉੱਪਰ ਜਾਣਾ ਵਾ, ਉੱਥੇ ਜਾ ਕੇ ਸ਼ਾਇਦ ਖਤਮ ਹੋਵੇ ਪੂਰੀ ਰਾਵਣ ਦੀ ਲੰਕਾ। ਤੇ ਦੇਖੋ, ਅਸੀਂ ਇੱਧਰੋਂ ਸ਼ੁਰੂ ਕੀਤਾ ਸੀਗਾ ਤੇ ਇੱਧਰ ਤੱਕ ਪਹੁੰਚੇ ਆ ਤੇ ਨੀਚੇ ਪੂਰਾ ਵਿਊ, ਪੂਰਾ ਵਿਊ। ਬਹੁਤ ਜ਼ਿਆਦਾ ਹਵਾ ਚੱਲਦੀ ਪਈ, ਪਰ ਬਹੁਤ ਜ਼ਿਆਦਾ ਉੱਪਰ ਇੰਨੀ ਜ਼ਿਆਦਾ ਹਵਾ ਚੱਲਦੀ ਪਈ, ਸ਼ਾਇਦ ਤੁਹਾਨੂੰ ਆਵਾਜ਼ ਨਾ ਆਵੇ। ਬਹੁਤ ਜ਼ਿਆਦਾ ਵਿੰਡੀ ਆ ਜਗ੍ਹਾ, ਬਹੁਤ ਜ਼ਿਆਦਾ ਵਿੰਡੀ ਆ। ਮੇਰਾ ਮਾਈਕ ਦੀ ਨਾ ਬੈਟਰੀ ਵੀ ਖਤਮ ਹੋ ਗਈ ਤੇ ਉਸ ਕਰਕੇ ਆ ਸ਼ਾਇਦ ਤੁਹਾਨੂੰ ਵੌਇਸ 'ਚ ਥੋੜਾ ਇਸ਼ੂ ਆਏ। ਪਹੁੰਚ ਗਏ ਆ ਪੂਰੇ ਕੋਨੇ ਤੇ, ਸਭ ਤੋਂ ਉੱਚੀ ਚੜ੍ਹਾਈ। ਪਹੁੰਚ ਜਾ ਵੀ ਪਹੁੰਚ ਜਾ, ਪਹੁੰਚ ਗਏ। ਤੇ ਇੱਥੋਂ ਪੂਰਾ ਦਿਖਦਾ ਵਾ ਸ਼੍ਰੀ ਲੰਕਾ ਤੇ ਸਾਰੀ ਦੀ ਸਾਰੀ ਰਾਵਣ ਦੀ ਲੰਕਾ ਹੈ। ਕਿਹਾ ਜਾਂਦਾ ਕਿ ਰਾਵਣ ਦੇ ਇੱਕ ਲੱਖ ਬੱਚੇ ਸੀ ਤੇ ਸਵਾ ਲੱਖ ਉਹਨਾਂ ਦੇ ਪੋਤੇ ਪੜਪੋਤੇ ਸੀ। ਅਗਰ ਇਸ ਗੱਲ 'ਚ ਦਮ ਹੈ ਜਾਂ ਸੱਚ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਲੋਕਲ ਪੀਪਲ ਸੀਗੇ, ਉਹ ਉੱਥੇ ਕਸ਼ਯਪ ਨੂੰ ਜ਼ਿਆਦਾ ਮੰਨਦੇ ਆ, ਜਿਹੜੇ ਇੱਥੇ ਰਾਜਾ ਇਹਨਾਂ ਦੇ ਕਸ਼ਯਪ ਹੀ ਸੀਗੇ। ਇੰਡੀਆ ਵਾਲੇ ਮੰਨਦੇ ਆ ਜ਼ਿਆਦਾ ਰਾਵਣ ਨੂੰ, ਤੇ ਇੱਥੇ ਰਾਵਣਾ ਬੋਲੋ ਤਾਂ ਤਾਂ ਉਹਨਾਂ ਨੂੰ ਪਤਾ ਲੱਗਦਾ, ਬਟ ਅਗਰ ਰਾਵਣ ਬੋਲੋ ਤੇ ਨਹੀਂ ਪਤਾ ਲੱਗਦਾ। ਈਵਨ ਇੱਥੇ ਆਪਾਂ ਗਿਆ ਕਿ ਰਾਵਣ ਦੀ ਲੰਕਾ ਕਿੱਥੇ ਹੈ, ਨਹੀਂ ਪਤਾ। ਲਾਇਨਸ ਰੋਕ ਬੋਲਿਆ ਤੇ ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਹਾਂ, ਉੱਥੇ ਹੈ, ਕਿਉਂਕਿ ਕਸ਼ਯਪ ਨੂੰ ਮੰਨਦੇ ਆ। ਕਸ਼ਯਪ ਬੋਲੋਗੇ ਤਾਂ ਜ਼ਿਆਦਾ ਪਤਾ ਲੱਗੇਗਾ। ਰਾਵਣਾ ਕਈਆਂ ਕਈਆਂ ਨੂੰ ਪਤਾ ਵਾ ਤੇ ਲਾਇਨਸ ਰੋਕ ਤੇ ਪੂਰੀ ਦੁਨੀਆ ਨੂੰ ਪਤਾ, ਇੰਡੀਆ ਨੂੰ ਵੀ ਪਤਾ, ਬਟ ravan di lanka ਜ਼ਿਆਦਾ ਬੈਟਰ ਲੱਗਦਾ ਬੋਲਦੇ ਹੋਏ। ਰਮਾਇਣ ਦੇ ਅਨੁਸਾਰ ਇਹ ਰਾਵਣ ਦੀ ਲੰਕਾ ਸੀ, ਲੋਕਲ ਲੋਕਾਂ ਦੇ ਹਿਸਾਬ ਨਾਲ ਨਹੀਂ। ਤੇ ਜਿਹੜੀ ਜਗ੍ਹਾ ਵੀ ਫੂਕੀ ਗਈ ਸੀ ਨਾ ਇੱਥੇ, ਉਹ ਵੀ ਇਹੀ ਚੀਜ਼ ਬੋਲਦੇ ਲੋਕੀ ਕਿ ਰਾਵਣ ਦੇ ਕਰਕੇ ਹਨੂੰਮਾਨ ਜੀ ਨੇ ਫੂਕੀ ਸੀ, ਬਟ ਕਈ ਲੋਕੀ ਮੰਨਦੇ ਫਿਰ ਉਹੀ ਜੋ ਤੁਹਾਨੂੰ ਮੈਂ ਦੱਸਿਆ, ਸੂਰਜ ਤੇ ਬਾਰਿਸ਼ ਨਾਲ। ਐਕਚੁਅਲ ਤੇ ਗੱਲ ਪਤਾ ਨਹੀਂ ਕੀ ਹੈ, ਜੋ ਲੋਕੀ ਸਾਨੂੰ ਇਨਫੋਰਮੇਸ਼ਨ ਦੇ ਰਹੇ ਆ, ਸਿਰਫ ਉਹੀ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ। ਤੇ ਮੇਰੀ ਕਿਸੇ ਨਾਲ ਕੋਈ ਮਤਲਬ ਲੜਾਈ ਨਹੀਂ, ਤੁਹਾਨੂੰ ਵੀ ਪਤਾ ਵਾ ਮੈਂ ਹਰ ਧਰਮ ਨੂੰ ਸਪੋਰਟ ਕਰਦਾ, ਰਿਸਪੈਕਟ ਕਰਦਾ। ਅਗਰ ਮੇਰੀ ਕਈ ਗੱਲਾਂ ਤੁਹਾਨੂੰ ਲੱਗੀਆਂ, ਦਿਲ ਤੇ ਲੱਗੀਆਂ ਹੋਣ ਤੇ ਮਾਫ ਕਰਿਓ। ਤੁਸੀਂ ਥੱਲੇ ਜਦੋਂ ਪਾ ਰਹੇ ਸੀ, ਤੁਸੀਂ ਦੇਖੇ ਹੋਣਗੇ ਅਸ਼ੋਕਾ ਟਰੀਜ਼। ਇੱਥੇ ਨਾ ਸਾਰੇ ਅਸ਼ੋਕਾ ਟਰੀਜ਼ ਹੀ ਲੱਗੇ ਹੋਏ ਆ। ਜਿਹੜੇ ਰਾਵਣ ਸੀਗੇ ਤੇ ਉਹ ਅਸ਼ੋਕਾ ਟਰੀਜ਼ ਨੂੰ ਜ਼ਿਆਦਾ ਪਸੰਦ ਕਰਦੇ ਸੀ ਕਿਉਂਕਿ ਇਹ ਪੋਜ਼ਿਟਿਵ ਐਨਰਜੀ ਜ਼ਿਆਦਾ ਦਿੰਦੇ ਸੀਗੇ। ਹੁਣ ਰਾਵਣ ਜੀ ਨੂੰ ਪਸੰਦ ਸੀ ਜਾਂ ਸੀਤਾ ਜੀ ਨੂੰ ਪਸੰਦ ਸੀ, ਉਹ ਐਗਜ਼ੈਕਟ ਮੈਨੂੰ ਨਹੀਂ ਪਤਾ ਕਿਉਂਕਿ ਐਗਜ਼ੈਕਟ ਹਿਸਟਰੀ ਮੇਰੇ ਕੋਲ ਨਹੀਂ ਆਈ। ਆਸੀ ਪਹਾੜ ਆ, ਮਤਲਬ ਇਹਦੇ ਉੱਪਰ ਹੁਣ ਕੁਝ ਵੀ ਨਹੀਂ ਹੈਗਾ ਕਿ ਸਾਰਾ ਮਤਲਬ ਥੱਲੇ ਥੱਲੇ ਹੀ ਆ। ਤੇ ਦੇਖੋ, ਪੂਰਾ ਸ਼੍ਰੀਲੰਕਾ ਤੋਂ ਦਿਖਦਾ ਤਾਂ ਸ਼੍ਰੀਲੰਕਾ ਦਾ ਪੂਰਾ ਘਿਰਿਆ ਹੋਇਆ ਸਮੁੰਦਰਾਂ ਦੇ ਨਾਲ। ਠੰਡੀ ਜਗ੍ਹਾ ਵੀ ਤੁਹਾਨੂੰ ਦੇਖਣ ਨੂੰ ਕਾਫੀ ਮਿਲ ਜਾਏਗੀ, ਬਟ ਸਿਗੀਰੀਆ ਥੋੜਾ ਜਿਹਾ ਗਰਮ ਆ। ਨਵਾਰਾ ਏਲੀਆ ਤੁਸੀਂ ਦੇਖਿਆ ਹੋਏਗਾ, ਕਾਫੀ ਜ਼ਿਆਦਾ ਠੰਡ ਸੀ ਉੱਥੇ। ਈਵਨ ਉੱਥੇ ਹੋਟਲ 'ਚ ਪੱਖੇ ਵਗੈਰਾ ਵੀ ਲੱਗੇ ਹੋਏ ਸੀਗੇ। ਥੱਲੇ ਸਾਨੂੰ ਕਹਿੰਦੇ ਪਏ ਸੀਗੇ ਕਿ ਤੁਹਾਨੂੰ ਲਗਭਗ ਦੋ ਤਿੰਨ ਘੰਟੇ ਲੱਗ ਜਾਣਗੇ ਉੱਪਰ ਪਹੁੰਚਦੇ। ਮੈਨੂੰ ਲਗਭਗ ਤੀਹ ਮਿੰਟ ਹੀ ਹੋਏ, ਤੀਹ ਮਿੰਟ ਤੋਂ ਪਹਿਲਾਂ ਪਹੁੰਚ ਗਿਆ, ਉਹ ਕਾਫੀ ਜਲਦੀ ਪਹੁੰਚ ਗਿਆ। ਤੇ ਇਹਨਾਂ ਥੋੜੀ ਅੱਜ ਐਕਸਰਸਾਈਜ਼ ਵੀ ਕੰਪਲੀਟ ਹੋ ਗਈ। ਹਿਸਟਰੀ ਨੂੰ ਛੱਡ ਕੇ ਅਗਰ ਤੁਸੀਂ ਇੱਥੇ ਆ ਰਹੇ ਹੋ ਬਿਨਾਂ ਹਿਸਟਰੀ ਤੋਂ, ਕਾਫੀ ਅੱਛੀ ਜਗ੍ਹਾ ਇੱਥੇ, ਮਤਲਬ ਵਿਊਜ਼ ਵਗੈਰਾ ਕਾਫੀ ਅੱਛੇ ਆ ਤੇ ਇੱਕ ਤਰ੍ਹਾਂ ਦੀ ਟਰੈਕਿੰਗ ਹੋ ਜਾਂਦੀ ਆ, ਇੰਜੋਏ ਕਰਨ ਵਾਸਤੇ ਕਾਫੀ ਵਧੀਆ ਜਗ੍ਹਾ। ਜਿਹੜੇ ਆਪਣੇ ਸ਼੍ਰੀਲੰਕਾ ਦੇ ਲੋਕੀ ਨੇ, ਉਹ ਰਾਵਣ, ਜਿਹਨੇ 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 ਬੰਦੇ ਰਾਵਣ ਨੂੰ ਜਾਣਦੇ ਨੇ, ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਰਾਵਣ ਇੱਕ ਬਹੁਤ ਹੀ ਵਿਦਵਾਨ ਰਾਜਾ ਸੀਗਾ, ਉਹਨੇ ਬੜੇ ਲੋਕਾਂ ਦੀ ਹੈਲਪ ਕੀਤੀ ਸੀ। ਈਵਨ ਉਹ ਮੈਡੀਟੇਸ਼ਨ ਜਾਂ ਰੱਬ ਨੂੰ ਵੀ ਬਹੁਤ ਜ਼ਿਆਦਾ ਉਹ ਮੰਨਦੇ ਸੀਗੇ, ਕਾਫੀ ਅੱਛੇ ਸੀਗੇ, ਬਟ ਇੰਡੀਆ 'ਚ ਨਹੀਂ ਮੰਨਿਆ ਜਾਂਦਾ। ਤੇ ਇੱਕ ਨਿੱਕੀ ਜਿਹੀ ਗਲਤੀ ਕਾਰਨ ਉਹਨੇ ਪੂਰੀ ਆਪਣੀ ਲਾਈਫ ਖਤਮ ਕਰਤੀ, ਕਿਉਂਕਿ ਨਿੱਕੀ ਗਲਤੀ ਤੋਂ ਹੀ ਬਾਅਦ ਉਹਨਾਂ ਦੇ ਲੜਾਈਆਂ ਸ਼ੁਰੂ ਹੋ ਗਈਆਂ। ਲੜਾਈਆਂ ਸ਼ੁਰੂ ਹੋਣ ਤੋਂ ਬਾਅਦ ਯੁੱਧ ਹੋਏ, ਯੁੱਧ ਹੋਣ ਤੋਂ ਬਾਅਦ ਫਿਰ ਉਹਨਾਂ ਦਾ ਲਾਸਟ ਵਿੱਚ ਅੰਤ ਹੋਇਆ। ਲਾਸਟ ਵਿੱਚ ਇਹੀ ਗੱਲ ਮੁੱਕਦੀ ਹੈ ਕਿ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਆਪਣੀ ਪਾਵਰਸ ਦਾ, ਆਪਣੇ ਪੈਸੇ ਦਾ।
ਜਿਹੜਾ ਬੰਦਾ ਹੰਕਾਰਿਆ ਸਮਝੋ ਮਾਰਿਆ। ਇਹਦਾ ਮਤਲਬ ਇਹੀ ਆ, ਹੰਕਾਰ ਕਰੋਗੇ ਤਾਂ ਮਰੋਗੇ। ਲਾਈਫ ਤੁਹਾਡੇ ਸਾਹਮਣੇ ਪ੍ਰੂਫ ਆ, ਜਿਹੜੇ ਕਿ ਰਾਵਣ ਜੀ ਦਾ ਹਾਲ ਹੋਇਆ। ਜਿਹੜਾ ਨੀਚੇ ਤੁਹਾਨੂੰ ਮੈਂ ਬਾਥ ਟੱਬ ਦਿਖਾਇਆ ਸੀ ਰਾਵਣ ਜੀ ਦਾ, ਉੱਥੇ ਲੋਕੀ ਆ ਕੇ ਨਾ ਮਤਲਬ ਮੂੰਹ 'ਚ ਪਾਣੀ ਪਾ ਰਹੇ ਸੀਗੇ, ਸਿਰ ਤੇ ਸੁੱਟ ਰਹੇ ਸੀਗੇ, ਮਤਲਬ ਉਹਨਾਂ ਵਾਸਤੇ ਹੋਲੀ ਵਾਟਰ ਹੈ। ਟੇਢਾ ਬੂਟ ਰੱਖ ਕੇ ਜਾਣਾ ਪੈਂਦਾ, ਸਿੱਧਾ ਰੱਖਦਾ ਤੇ ਅੰਦਰ ਅੱਧਾ ਬਾਹਰ, ਅੰਦਰ ਬਾਹਰ, ਤੇ ਥੋੜਾ ਜਿਹਾ ਮੁਸ਼ਕਿਲ ਹੀ ਹੈ ਕੰਮ। ਜਗ੍ਹਾ ਤੇ ਵੀ ਦੇਖੋ ਰੰਗ ਕਾਲਾ ਕਾਲਾ ਵਾ ਤੇ ਲੱਗਦੀ ਤਾਂ ਜਗ੍ਹਾ ਸੜੀ ਹੋਈ ਆ, ਬਟ ਜੋ ਐਕਚੁਅਲ 'ਚ ਹੈ ਸਟੋਰੀ ਉਹ ਤੁਸੀਂ ਮੈਨੂੰ ਕਮੈਂਟਾਂ 'ਚ ਜਾ ਕੇ ਦੱਸੋਗੇ। ਇਹ ਜਗ੍ਹਾ ਤੋਂ ਨਾ ਬੰਦਾ ਬਚ ਕੇ ਜਾਵੇ, ਇੱਕ ਵਾਰ ਥੱਲੇ ਡਿੱਗਿਆ ਤੇ ਬੰਦੇ ਦੀ ਮੌਤ ਪੱਕੀ ਹੈ ਇਸ ਜਗ੍ਹਾ ਤੋਂ, ਕਿਉਂਕਿ ਨਾ ਇੱਥੇ ਕੋਈ ਸਪੋਰਟ ਆ ਯਾਰ, ਨਾ ਕੋਈ ਉਧਰੋਂ ਉਧਰੋਂ ਬੰਦਾ ਸਿੱਧਾ ਆਂਦਾ, ਥੱਲੇ ਆ ਕੇ ਸਿੱਧੇ ਇੱਥੇ ਡਿੱਗੇਗਾ। ਮੈਂ ਹੁਣੇ ਆਇਆ, ਮਸਾਂ ਬਚਿਆ ਤੇ ਬਟ ਪਤਾ ਨਹੀਂ ਕਿਹੜੀ ਜਗ੍ਹਾ ਵਾ ਇੱਥੇ, ਮਤਲਬ ਕੀ ਬਣਾਇਆ ਸੀ ਰਾਵਣ ਜੀ ਨੇ, ਤੁਹਾਨੂੰ ਪਤਾ ਹੈ, ਇਸ ਦਾ ਵੀ ਕਮੈਂਟ ਕਰਕੇ ਦੱਸ ਦਿਓ। ਰਾਵਣ ਦਾ ਲੰਕਾ ਮਤਲਬ ਇੰਨੀ ਵੱਡੀ ਸੀ ਤੇ ਪੌੜੀਆਂ ਬਸ ਛੋਟੀਆਂ ਵਾ, ਛੋਟੀਆਂ ਪੌੜੀਆਂ, ਅੱਧਾ ਪੈਰ ਮੇਰਾ ਬਾਹਰ ਆਂਦਾ, ਅੱਧਾ ਮਤਲਬ ਅੰਦਰ ਆਂਦਾ, ਮੁਸ਼ਕਿਲ ਜਿਹਾ ਕੰਮ ਆ, ਬਚਾ ਨਾਲ ਹੀ ਇੱਧਰ। ਸ਼੍ਰੀਲੰਕਾ ਤੁਸੀਂ ਦੇਖੋ ਬਹੁਤ ਸੋਹਣਾ ਵਿਊ ਵਾਲਾ ਹਿਸਾਬ ਆ, ਜਿਵੇਂ ਇਥੋਪੀਆ 'ਚ ਸੀਗਾ ਮੈਂ, ਸੇਮ ਉਵੇਂ ਦਾ ਮਤਲਬ ਵਿਊ ਆ, ਪਿੱਛੇ ਪਹਾੜੀ ਪਹਾੜ। ਤੇ ਜਿਹੜਾ ਸਿਗੀਰੀਆ ਇਹ ਹੈਗਾ ਸੈਂਟਰਲ ਪਾਰਟ ਹੈਗਾ। ਤੁਹਾਨੂੰ ਸਿਗੀਰੀਆ ਆਉਣ ਵਾਸਤੇ ਕਾਫੀ ਬੱਸਾਂ ਬੁੱਸਾਂ ਵੀ ਚੇਂਜ ਕਰਨੀਆਂ ਪੈਂਦੀਆਂ। ਕਈ ਕਹਿੰਦੇ ਡਾਇਰੈਕਟ ਬੱਸ ਵੀ ਮਿਲ ਜਾਂਦੀ ਇਹਨਾਂ ਦੇ ਮੇਨ ਸ਼ਹਿਰਾਂ ਤੋਂ, ਬਟ ਮੈਂ ਆਇਆ ਕੈਂਡੀ ਥਰੂ ਤੇ ਇੱਥੇ ਮੈਨੂੰ ਦੋ ਬੱਸਾਂ ਚੇਂਜ ਕਰਨੀਆਂ ਪਈਆਂ। ਪਹਿਲੇ ਮੈਨੂੰ ਕਰਨੀ ਪਈ ਦੰਬੋਲਾ ਤੇ ਫਿਰ ਪਹੁੰਚੇ ਆ ਸਿਗੀਰੀਆ। ਜਿੰਨਾ ਉੱਪਰ ਚੜ੍ਹਨਾ ਮੁਸ਼ਕਿਲ ਸੀਗਾ, ਉਹ ਤੋਂ ਜ਼ਿਆਦਾ ਥੱਲੇ ਉਤਰਨਾ ਹੋਰ ਮੁਸ਼ਕਿਲ ਹੈ। ਮਤਲਬ ਨਿੱਕੀ ਨਿੱਕੀ ਪੌੜੀਆਂ, ਬੰਦਾ ਜਿਹਾ ਥੱਕ ਜਾਂਦਾ ਵਾ। ਤੁਸੀਂ ਵੀ ਜ਼ਰੂਰ ਅਗਰ ਆ ਰਹੇ ਹੋ ਤੇ ਕੋਈ ਵਧੀਆ ਬ੍ਰਾਂਡ ਦੇ ਸ਼ੂ ਵਗੈਰਾ ਲੈ ਕੇ ਆਓ, ਨਾਈਕੀ ਵਗੈਰਾ ਦੇ, ਤੇ ਨੋਰਮਲ ਅਗਰ ਤੁਸੀਂ ਸੋਚੋ ਤਿੰਨ ਸੌ ਚਾਰ ਸੌ ਵਾਲੇ ਚੱਲਣਗੇ, ਉਹ ਉੱਥੇ ਨਹੀਂ ਚੱਲਣਗੇ। ਤੇ ਯਾਰ ਪੂਰੀ ਦੀ ਪੂਰੀ ਐਕਸਰਸਾਈਜ਼ ਤਗੜੀ ਵਾਲੀ ਹੋ ਗਈ ਹੈ ਤੇ ਅੱਧੇ ਰਸਤੇ ਤੇ ਪਹੁੰਚ ਗਏ ਆ। ਸਾਹਮਣੇ ਹੋਈ ਸ਼ੇਰ ਦੇ ਪੈਰਾਂ ਦੇ ਨਿਸ਼ਾਨ। ਪਹੁੰਚਣ ਲੱਗੇ ਆਲਮੋਸਟ ਨੀਚੇ। ਪਾਣੀ ਦੀ ਭਾਲੀ ਬੋਤਲ ਫਿਰ ਤੋਂ ਠੰਡੀ ਪੀਂਦੇ ਪੀਂਦੇ ਆ ਵੀ ਘਰੇ ਜਾਂਦੇ ਜਾਂਦੇ ਖਤਮ ਹੀ ਹੋਏ ਨੇ। ਕਿਵੇਂ ਦੇ ਲੱਗਿਆ ਤੁਹਾਨੂੰ ਅੱਜ ਦਾ ਵਲੋਗ? I hope Ravan di Lanka ਦੇਖ ਕੇ, ਸੋਨੇ ਦੀ ਲੰਕਾ ਦੇਖ ਕੇ ਤੁਸੀਂ ਕਾਫੀ ਖੁਸ਼ ਹੋਏ ਹੋਵੋਗੇ ਤੇ ਇਸੇ ਕਰਕੇ ਤੁਹਾਨੂੰ ਕਰਨਾ ਪਏਗਾ ਮੇਰੀ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ।